ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਪੂ ਵਰਗੇ ਇਲਾਕੇ ਵਿੱਚ ਬਹੁਤ ਪਹਾੜ ਸਨ। ਇਸ ਵਿੱਚ ਇੱਕ ਦੇਵ ਗੰਧਾਰ ਨਗਰ ਸੀ, ਜਿਸ ਦਾ ਰਾਜਾ ਇੱਕ ਰਾਖਸ਼ ਦੇਵਲੂਤ ਸੀ। ਜਦ ਗੁਰੂ ਜੀ ਇੱਕ ਪਹਾੜ ਪਾਸੋਂ ਹੀ ਰਮਨੀਕ ਥਾਂ ਵੇਖ ਕੇ ਬੈਠ ਗਏ ਤਾਂ ਮਰਦਾਨੇ ਕਿਹਾ, ਗੁਰੂ ਜੀ, ਤਿੰਨਾਂ ਦਿਨਾਂ ਤੋਂ ਖਾਧਾ ਪੀਤਾ ਕੁਝ ਨਹੀਂ, ਮੈਨੂੰ ਭੁੱਖ ਬਹੁਤ ਲੱਗੀ ਏ। ਗੁਰੂ ਜੀ ਨੇ ਕਿਹਾ, ਮਰਦਾਨਿਆਂ, ਇਹ ਨਗਰ ਵੀ ਕੌਡੇ ਰਾਖਸ਼ ਵਰਗਾ ਹੀ, ਜਿਸ ਨੇ ਤੈਨੂੰ ਤੇਲ ਦੇ ਤਪਦੇ ਕੜਾਹੇ ਵਿੱਚ ਪਾ ਦਿੱਤਾ ਸੀ। ਹੁਣ ਜੇ ਤੇਰੀ ਮਰਜ਼ੀ ਹੈ ਤੇ ਚਲਿਆ ਜਾ, ਕੁਝ ਖਾ ਪੀ ਆ। ਮਰਦਾਨੇ ਨੇ ਕਿਹਾ, ਜੀ ਸੜ ਜਾਵੇ ਇਹ ਨਗਰ, ਮੈਂ ਇਸ ਵਿੱਚ ਕਦੀ ਨਹੀਂ ਜਾਵਾਂਗਾ। ਗੁਰੂ ਜੀ ਹੱਸ ਕੇ ਕਿਹਾ, ਇਹ ਨਗਰ ਵਿੱਚ ਜਾਣ ਤੋਂ ਬਿਨਾਂ ਕੰਮ ਨਹੀਂ ਬਣਨਾ, ਇਸ ਕਰਕੇ ਅੱਜ ਤੂੰ ਜ਼ਰੂਰ ਚਲਿਆ ਜਾ। ਮਰਦਾਨੇ ਨੇ ਕਿਹਾ, ਗੁਰੂ ਜੀ, ਮੈਨੂੰ ਰਾਖਸ਼ ਪਾਸੋਂ ਕਿਉਂ ਮਰਵਾਉਂਦੇ ਹੋ, ਆਪ ਹੀ ਮਾਰ ਦਿਓ। ਇਸ ਤਰ੍ਹਾਂ ਹਾਸ ਬਿਲਾਸ ਦੇ ਬਚਨ ਹੋ ਰਹੇ ਸਨ ਕਿ ਰਾਖਸ਼ਾਂ ਦਾ ਰਾਜਾ ਸ਼ਿਕਾਰ ਖੇਡਣ ਵਾਸਤੇ ਰਾਖਸ਼ਾਂ ਦੀ ਭਿਆਨਕ ਫੌਜ ਲੈ ਕੇ ਆ ਗਿਆ। ਰਾਖਸ਼ਾਂ ਦੇ ਬੜੇ ਵੱਡੇ ਵੱਡੇ ਕੱਦ, ਰੰਗ ਕਾਲੇ, ਮੂੰਹ ਚੋਂ ਲੰਮੇ ਲੰਮੇ ਚਿੱਟੇ ਦੰਦ ਬਾਹਰ ਨਿਕਲੇ ਹੋਏ ਨੇ, ਨਾਸਾਂ ਤੇ ਮੂੰਹ ਦੇ ਛੇਕ ਖੂਹ ਵਾਂਗੂ ਵੱਡੇ ਵੱਡੇ, ਅੱਖਾਂ ਲਾਲ ਲਹੂ ਵਰਗੀਆਂ, ਗਲ ਹੱਡਾਂ ਦੀ ਮਾਲਾ। ਜਦ ਇਹ ਭਿਆਨਕ ਰੂਪ ਫੌਜ ਮਰਦਾਨੇ ਨੇ ਵੇਖੀ, ਡਰ ਨਾਲ ਉਹਦੇ ਸਾਹ ਸੁੱਕ ਗਏ। ਕਹਿਣ ਲੱਗਾ, ਗੁਰੂ ਜੀ, ਕੁਥਾਂ ਹੀ ਮਾਰਿਆ ਜੇ, ਹੁਣ ਜਿਉਣਾ ਔਖਾ ਹੋਇਆ ਈ, ਜੇ ਕੋਈ ਉਪਾਅ ਹੀ ਤੇ ਕਰ ਲੈ, ਨਹੀਂ ਤਾਂ ਇਹਨਾਂ ਨੇ ਹੁਣੇ ਹੀ ਆਣ ਕੇ ਮਾਰ ਦੇਣਾ। ਮਰਦਾਨਾ ਭੈਭੀਤ ਹੋਇਆ ਵੇਖ ਗੁਰੂ ਜੀ ਨੇ ਕਿਹਾ, ਮਰਦਾਨਿਆਂ, ਕਰਤਾਰ ਕਰਤਾਰ ਜਪੀ ਜਾ ਤੇ ਮਨ ਵਿੱਚ ਧੀਰਜ ਧਾਰ ਕੇ ਤਮਾਸ਼ਾ ਵੇਖ ਕੀ ਬਣਦਾ ਈ। ਇੰਨੇ ਨੂੰ ਰਾਖਸ਼ਾਂ ਦੇ ਰਾਜੇ ਨੇ ਇਹਨਾਂ ਨੂੰ ਵੇਖ ਕੇ ਰਾਖਸ਼ਾਂ ਨੂੰ ਆਖਿਆ ਕਿ ਮਨੁੱਖ ਦਾ ਮਾਸ ਖਾਣ ਨੂੰ ਅੱਜ ਬੜੇ ਚਿਰ ਪਿੱਛੋਂ ਮਿਲਿਆ ਹੈ, ਜਾਓ, ਤਿੰਨ ਮਨੁੱਖ ਜੋ ਪਹਾੜਾਂ ਪਾਸ ਬੈਠੇ ਨੇ, ਤੁਸੀਂ ਜਾ ਕੇ ਉਹਨਾਂ ਨੂੰ ਪਕੜ ਕੇ ਲਿਆਓ। ਆਪਣੇ ਰਾਜੇ ਦਾ ਹੁਕਮ ਸੁਣ ਕੇ ਜਦ ਤਿੰਨ ਰਾਖਸ਼ ਗੁਰੂ ਜੀ ਪਾਸ ਆਏ ਤਾਂ ਅੰਨ੍ਹੇ ਹੋ ਗਏ। ਉਹਨਾਂ ਨੂੰ ਰਸਤਾ ਵੀ ਨਾ ਦਿਸੇ ਕਿ ਕਿੱਧਰ ਜਾਣਾ ਹੈ। ਜਦ ਇਸ ਤਰ੍ਹਾਂ ਵਿਆਕੁਲ ਹੋ ਕੇ ਰਾਖਸ਼ ਪਿੱਛੇ ਮੁੜ ਪਏ, ਉਹਨਾਂ ਨੂੰ ਦਿਸਣ ਲੱਗ ਪਿਆ। ਉਹਨਾਂ ਨੇ ਸਾਰੀ ਵਾਰਤਾ ਰਾਜੇ ਨੂੰ ਜਾ ਕੇ ਦੱਸੀ। ਰਾਜਾ ਗੁੱਸੇ ਨਾਲ ਕਿਹਾ ਰਾਜੇ ਨੇ ਕਿ ਉੱਥੇ ਜਾ ਕੇ ਤੁਹਾਡੀਆਂ ਅੱਖਾਂ ਨੂੰ ਕੀ ਹੋ ਗਿਆ ਹੈ? ਰਾਜੇ ਨੇ ਹੋਰ ਤਿੰਨ ਆਦਮੀ ਭੇਜੇ ਜੋ ਦੌੜ ਕੇ ਗੁਰੂ ਜੀ ਲਾਗੇ ਗਏ। ਪਹਿਲੇ ਤਿੰਨਾਂ ਵਾਂਗ ਉਹ ਵੀ ਅੰਨ੍ਹੇ ਹੋ ਗਏ। ਉਹਨਾਂ ਨੇ ਰਾਜੇ ਨੂੰ ਆਣ ਦੱਸਿਆ, ਜਦ ਅਸੀਂ ਉਹਨਾਂ ਦੇ ਨੇੜੇ ਜਾਂਦੇ ਹਾਂ ਮਹਾਰਾਜ ਤੇ ਅੰਨ੍ਹੇ ਹੋ ਜਾਂਦੇ ਹਾਂ, ਜਦ ਪਿੱਛੇ ਹਟਦੇ ਹਾਂ ਦਿਸਣ ਲੱਗ ਪੈਂਦਾ ਹੈ, ਅਚਰਜ ਗੱਲ ਹੈ, ਸਾਡੀ ਸਮਝ ਵਿੱਚ ਕੁਝ ਨਹੀਂ ਆਉਂਦਾ। ਇਸ ਤਰ੍ਹਾਂ ਜਦ ਰਾਜੇ ਨੇ ਸੱਤ ਵਾਰ ਤਿੰਨ ਤਿੰਨ ਬੰਦੇ ਭੇਜੇ, ਤਾਂ ਉਸ ਨੇ ਆਪਣੇ ਮੰਤਰੀ ਨੂੰ ਪੁੱਛਿਆ ਕਿ ਇਹ ਕੀ ਕੌਤਕ ਹੈ, ਸੱਤ ਵਾਰ ਆਦਮੀ ਭੇਜੇ ਨੇ ਪਰ ਕੋਈ ਵੀ ਉਹਨਾਂ ਨੂੰ ਫੜ ਕੇ ਨਹੀਂ ਲਿਆਇਆ। ਮੰਤਰੀ ਨੇ ਕਿਹਾ, ਰਾਜਾ ਜੀ, ਇਹ ਕੋਈ ਕਲਾਵਾਨ ਜਾਪਦਾ ਜੇ, ਜੇਕਰ ਹੁਕਮ ਕਰੋ ਤਾਂ ਮੈਂ ਆਪ ਜਾ ਕੇ ਵੇਖਾਂ। ਰਾਜੇ ਦੀ ਆਗਿਆ ਲੈ ਕੇ ਮੰਤਰੀ ਬੜੀ ਸ਼ਰਧਾ ਧਾਰ ਕੇ ਗੁਰੂ ਜੀ ਵੱਲ ਤੁਰ ਪਿਆ ਤੇ ਹੱਥ ਜੋੜ ਕੇ ਅਰਦਾਸਾਂ ਕਰਦਾ ਹੋਇਆ ਆਪ ਜੀ ਪਾਸ ਆਣ ਕੇ ਚਰਨਾਂ ਤੇ ਮੱਥਾ ਟੇਕ ਕੇ ਬੈਠ ਗਿਆ। ਬੇਨਤੀ ਕਰਕੇ ਪੁੱਛਿਆ, ਜੀ ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਚੱਲ ਕੇ ਆਏ ਜੋ ਤੇ ਅੱਗੇ ਕਿੱਥੇ ਜਾਣਾ ਹੈ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਨਾਨਕ ਹੈ, ਵੈਰਾਗ ਧਾਰਨ ਕਰਕੇ ਅਸੀਂ ਆਪਣੀ ਮੌਜ ਵਿੱਚ ਵਿਚਰ ਰਹੇ ਹਾਂ। ਵਜ਼ੀਰ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਤੁਹਾਡੇ ਨਗਰ ਵਿੱਚ ਕਰਤਾਰ ਆਪ ਆਇਆ ਹੈ, ਸ਼ਰਧਾ ਧਾਰ ਤੇ ਉਹਨਾਂ ਦੀ ਸ਼ਰਨ ਪਓ, ਤੁਹਾਡਾ ਨਿਸਤਾਰਾ ਹੋ ਜਾਵੇਗਾ। ਦੇਵਲੂਤ ਨੇ ਵਜ਼ੀਰ ਨੂੰ ਕਿਹਾ, ਮਨੁੱਖ ਮੇਰੀ ਖੁਰਾਕ ਹੈ, ਮੈਂ ਤੇਰੀ ਗੱਲ ਮੰਨ ਕੇ ਉਹਨਾਂ ਦੀ ਸ਼ਰਨ ਗ੍ਰਹਿਣ ਨਹੀਂ ਕਰ ਸਕਦਾ, ਮੈਂ ਆਪ ਜਾ ਵੇਖਦਾ ਹਾਂ ਕੈਸੇ ਨੇ। ਜਦ ਦੇਵਲੂਤ ਰਾਜੇ ਰਾਖਸ਼ਾਂ ਨੂੰ ਨਾਲ ਲੈ ਕੇ ਗੁਰੂ ਜੀ ਵੱਲ ਆਇਆ, ਗੁਰੂ ਜੀ ਦੇ ਨੇੜੇ ਆਉਣ ਤੇ ਇੱਕ ਮੰਤਰੀ ਤੋਂ ਬਿਨਾਂ ਸਾਰੇ ਰਾਖਸ਼ਾਂ ਸਹਿਤ ਅੰਨ੍ਹਾ ਹੋ ਗਿਆ। ਕੌਤਕ ਵੇਖ ਕੇ ਦੇਵਲੂਤ ਨੇ ਕਿਹਾ, ਹੇ ਮੰਤਰੀ, ਜੈਸਾ ਤੂੰ ਕਹਿੰਦਾ ਹੀ ਵੈਸਾ ਹੀ ਪੂਰਨ ਪੁਰਖ ਆ। ਹੁਣ ਜੇ ਕਿਰਪਾ ਕਰਕੇ ਦਰਸ਼ਨ ਦੇਣ ਤੇ ਮੈਂ ਇਹਨਾਂ ਦੀ ਚਰਨ ਸ਼ਰਨ ਲੈ ਕੇ ਸਦਾ ਸੇਵਾਦਾਰ ਬਣਿਆ ਰਵਾਂ। ਅਬ ਮੁਝ ਦਰਸ਼ਨ ਦੇਹਿੰਗ ਜੇ ਚਰਨ ਸ਼ਰਨ ਹਉ ਆਊਂ, ਧਰ ਸ਼ਰਧਾ ਸੇਵਾ ਕਰਾਉ ਸਦਾ ਜਪੂੰ ਤਿਨ ਨਾਉ। ਜਦੋਂ ਵਜ਼ੀਰ ਨੇ ਸਮਝ ਲਿਆ ਕਿ ਰਾਜਾ ਸਰਧਾਵਾਨ ਹੋ ਗਿਆ, ਇਹਦੇ ਮਨ ਵਿੱਚ ਕੋਈ ਮੈਲ ਨਹੀਂ ਰਹੀ, ਉਸ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਹੇ ਮੁਕਤੀ ਦਾਤਾ, ਰਾਜੇ ਨੂੰ ਹੁਣ ਪ੍ਰਤੀਤ ਆ ਗਈ ਹੈ, ਇਸ ਤੇ ਕਿਰਪਾ ਦ੍ਰਿਸ਼ਟੀ ਕਰਕੇ ਦਰਸ਼ਨ ਦਿਓ। ਗੁਰੂ ਜੀ ਨੇ ਕਿਹਾ, ਰਾਜਾ ਅੱਖਾਂ ਖੋਲ੍ਹ ਕੇ ਵੇਖ, ਅਸੀਂ ਤੇਰੇ ਪਾਸ ਬੈਠੇ ਹਾਂ। ਰਾਜੇ ਨੇ ਜਦ ਇਹ ਬਚਨ ਸੁਣਿਆ, ਉਹਨੇ ਨੇਤਰ ਖੋਲ੍ਹੇ। ਉਸਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ, ਮੈਂ ਆਪ ਜੀ ਦੀ ਜੋ ਅਵਗਿਆ ਕੀਤੀ ਹੈ ਉਸ ਦੀ ਮੈਨੂੰ ਮਾਫੀ ਦਿਓ ਅਤੇ ਮੇਰੇ ਨਾਲ ਨਗਰ ਵਿੱਚ ਚੱਲ ਕੇ ਨਿਵਾਸ ਕਰੋ। ਉਸ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਨੇ ਉਸਦੇ ਘਰ ਚਲੇ ਗਏ ਤੇ ਦੇਵਲੂਤ ਨੇ ਆਪ ਜੀ ਦਾ ਇੱਕ ਸੁੰਦਰ ਮੰਦਰ ਵਿੱਚ ਨਿਵਾਸ ਕਰਾ ਕੇ ਬਹੁਤ ਸੇਵਾ ਕੀਤੀ। ਸਤਿਗੁਰੂ ਦੇ ਚਰਨ ਰਗੜ ਗਰੜ ਸਮਾਨ ਹਨ, ਜਿਹੜਾ ਉਹਨਾਂ ਦੀ ਸ਼ਰਨ ਲੈਂਦਾ ਹੈ ਵੱਡੇ ਵੱਡੇ ਸੱਪਾਂ ਦੇ ਸਮਾਨ ਜੋ ਜਗਤ ਬੰਧਨ ਨੇ ਉਸ ਤੋਂ ਛੁਟਕਾਰਾ ਪਾ ਲੈਂਦਾ ਹੈ। ਦੇਵਲੂਤ ਤੇ ਹੋਰ ਰਾਖਸ਼ਾਂ ਦੀ ਵਾਰਤਾ, ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਰਾਖਸ਼ ਜੂਨੀ ਤੋਂ ਮੁਕਤੀ ਦਾਨ ਦਿੱਤਾ। ਦੇਵਲੂਤ ਨੇ ਗੁਰੂ ਜੀ ਨੂੰ ਬੜੇ ਸਤਿਕਾਰ ਨਾਲ ਆਪਣੇ ਘਰ ਨਿਵਾਸ ਕਰਵਾਇਆ, ਫਲ ਮੇਵੇ ਤੇ ਹੋਰ ਪਦਾਰਥ ਭੇਟਾ ਕਰਕੇ ਬੇਨਤੀ ਕੀਤੀ, ਛਕਣਾ ਕਰੋ। ਗੁਰੂ ਜੀ ਨੇ ਕਿਹਾ, ਜੇਕਰ ਪਹਿਲਾਂ ਤੂੰ ਸਾਡੀ ਗੱਲ ਮੰਨ ਲਵੇਂ ਤਾਂ ਅਸੀਂ ਤੇਰਾ ਇਹ ਭੋਜਨ ਛਕਾਂਗੇ, ਤੁਸੀਂ ਰਾਖਸ਼ ਲੋਕ ਜੀਵ ਹੱਤਿਆ ਕਰਨ ਵਾਲੇ ਹੋ। ਦੇਵਲੂਤ ਨੇ ਕਿਹਾ, ਸੰਤ ਜੀ ਜਿਵੇਂ ਹੁਕਮ ਕਰੋਗੇ ਮੈਂ ਉਸੇ ਤਰ੍ਹਾਂ ਹੀ ਮੰਨਾਂਗਾ। ਗੁਰੂ ਜੀ ਨੇ ਕਿਹਾ, ਪਹਿਲਾਂ ਮਾਸ ਖਾਣਾ ਛੱਡੋ, ਫਿਰ ਜਿਸ ਵਾਸਤੇ ਤੁਸੀਂ ਜੀਵ ਹੱਤਿਆ ਕਰਦੇ ਹੋ ਨਾਮ ਜਪਣਾ ਕਰੋ, ਜਿਸ ਨਾਲ ਤੁਹਾਡਾ ਲੋਕ ਪਰਲੋਕ ਸੁਧਰੇ। ਬਹੁਤ ਸਮਾਂ ਹੋਇਆ ਰਾਖਸ਼ਾਂ ਦੀ ਕੁਲ ਵਿੱਚ ਹਰਨਾਕਸ਼ ਦੇ ਘਰ ਪੈਦਾ ਹੋ ਕੇ ਪ੍ਰਹਿਲਾਦ ਨੇ ਨਾਮ ਜਪਿਆ ਸੀ, ਜਿਸ ਦੀ ਪ੍ਰਮਾਤਮਾ ਨੇ ਦੋਹਾਂ ਲੋਕਾਂ ਵਿੱਚ ਪੈਜ ਰੱਖੀ, ਜੈ ਜੈਕਾਰ ਕਰਵਾਈ। ਇਹ ਗੱਲ ਅੱਜ ਵੀ ਪ੍ਰਸਿੱਧ ਹੈ।
ਰਾਵਣ ਤੇ ਵਿਭੀਖਣ ਦੋਵੇਂ ਭਾਈ ਸਨ। ਰਾਵਣ ਨੂੰ ਸ਼੍ਰੀ ਰਾਮਚੰਦਰ ਜੀ ਨੇ ਮਾਰ ਕੇ ਵਿਭੀਖਣ ਨੂੰ ਆਪਣਾ ਭਗਤ ਜਾਣ ਕੇ ਲੰਕਾ ਦਾ ਰਾਜ ਦਿੱਤਾ ਸੀ। ਤੂੰ ਵੀ ਵਿਭੀਖਣ ਵਾਂਗੂ ਸ਼ਰਧਾ ਨਾਲ ਭਗਤੀ ਕਰ ਤੇ ਨਾਮ ਜਪ। ਤੁਸੀਂ ਜਿਹੜੇ ਜੀਵ ਹੱਤਿਆ ਦੇ ਪਾਪ ਕਰਦੇ ਹੋ, ਇਹਨਾਂ ਦੇ ਕਾਰਨ ਤੁਸੀਂ ਨਰਕ ਭੋਗੋਗੇ, ਦੁੱਖ ਪਾਓਗੇ। ਨਾਮ ਤੋਂ ਬਿਨਾਂ ਉੱਥੇ ਤੁਹਾਡੀ ਹੋਰ ਕਿਸੇ ਨੇ ਰੱਖਿਆ ਨਹੀਂ ਕਰਨੀ। ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਰਾਜਾ ਤੇ ਵਜ਼ੀਰ ਦੋਵੇਂ ਆਪ ਜੀ ਦੇ ਚਰਨਾਂ ਤੇ ਪੈ ਗਏ, ਕਿਹਾ ਅਸੀਂ ਤੁਹਾਡਾ ਹੁਕਮ ਅਨੁਸਾਰ ਚੱਲਾਂਗੇ। ਦੇਵਲੂਤ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਭੋਜਨ ਤਿਆਰ ਕਰੋ। ਜਦ ਮੈਂ ਭੋਜਨ ਤਿਆਰ ਕਰਕੇ ਦਿੱਤਾ ਤਾਂ ਗੁਰੂ ਜੀ ਨੇ ਅੱਧਾ ਪ੍ਰਸ਼ਾਦ ਆਪ ਛਕਿਆ, ਬਾਕੀ ਅੱਧਾ ਰਾਜੇ ਤੇ ਉਸਦੇ ਮੰਤਰੀ ਨੂੰ ਛਕਣ ਵਾਸਤੇ ਦੇ ਦਿੱਤਾ। ਪ੍ਰਸ਼ਾਦ ਛਕਣ ਨਾਲ ਹੀ ਉਹਨਾਂ ਦੋਵਾਂ ਦੇ ਕਪਾਟ ਖੁੱਲ੍ਹ ਗਏ, ਤਤਕਾਲ ਹੀ ਮੁਕਤੀ ਦੇ ਅਧਿਕਾਰੀ ਹੋਏ। ਗੁਰੂ ਜੀ ਨੇ ਉੱਥੇ ਕੁਝ ਸਮਾਂ ਨਿਵਾਸ ਰੱਖ ਕੇ ਸਾਰੇ ਰਾਖਸ਼ਾਂ ਨੂੰ ਨਾਮ ਜਪਣ ਲਾ ਕੇ ਗੁਰਸਿੱਖੀ ਸਤਸੰਗ ਕਰਨ ਦੀ ਮਰਿਆਦਾ ਸਥਾਪਨ ਕੀਤੀ। ਪਰੰਤ ਜਦ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਆਪ ਜੀ ਨੇ ਦੇਵਲੂਤ ਨੂੰ ਕਿਹਾ, ਹੇ ਰਾਜਾ ਦੇਵਲੂਤ, ਅਸਾਂ ਸੁਦਰ ਸੈਨ ਨੂੰ ਮਹਾਰਾਜਾ ਬਣਾਇਆ ਹੈ, ਤੁਸੀਂ ਸਦਾ ਹੀ ਉਹਦਾ ਹੁਕਮ ਮੰਨਣਾ। ਦੇਵਲੂਤ ਨੇ ਕਿਹਾ, ਮਹਾਰਾਜ, ਮੇਰੇ ਨਾਲ ਤਾਂ ਹੁਣ ਇਹ ਮਿੱਟੀ ਵੀ ਚੰਗੀ ਹੈ, ਕਿਉਂਕਿ ਮੇਰੇ ਵਿੱਚ ਇੱਕ ਤੀਲਾ ਤੋੜਨ ਦੀ ਸਮਰੱਥਾ ਨਹੀਂ ਰਹੀ। ਅੱਜ ਤੋਂ ਮੈਂ ਤੁਹਾਡਾ ਹੁਕਮ ਮੰਨ ਕੇ ਸੁਦਰ ਸੈਨ ਨੂੰ ਹੀ ਆਪਣਾ ਸੁਆਮੀ ਮੰਨਾਂਗਾ। ਜਦ ਗੁਰੂ ਜੀ ਉੱਥੋਂ ਵਿਦਾ ਲਈ ਰਾਖਸ਼ਾਂ ਨੂੰ ਮਿਲ ਕੇ ਸਾਰਿਆਂ ਨੇ ਗੁਰੂ ਜੀ ਦੇ ਮੱਥਾ ਟੇਕਿਆ ਤੇ ਸਤਿਗੁਰੂ ਨੇ ਸਭ ਨੂੰ ਨਾਮ ਸਿਮਰਨ ਕਰਨ ਦੀ ਪ੍ਰੇਰਨਾ ਕੀਤੀ ਅਤੇ ਸਾਰਿਆਂ ਦਾ ਸੁਧਾਰ ਕਰਕੇ ਸਤਿਗੁਰੂ ਨੇ ਉੱਥੋਂ ਵਿਦਾ ਲਈ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ ਦੇਵਲੂਤ ਰਾਜੇ ਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ।